ਲੋਕ ਤਾਂ ਚੋਣ ਵਾਲੇ ਦਿਨ ਘਰੇ ਹੀ ਬੈਠੇ ਰਹੇ, ਪਰ ਸਿਆਸਤ ਦੇ ਹੀਰੋ, ਖਲਨਾਇਕ ਤੇ ਸਹਿਯੋਗੀ ਆਪਣੇ ਸਾਰੇ ਸਟੰਟ ਕਰਦੇ ਰਹੇ। ਇਹ ਚੋਣ ਇੱਕ ਫਿਲਮ ਸੀ ਤੇ ਹਰ ਕਿਰਦਾਰ ਨੇ ਆਪਣਾ ਰੋਲ ਨਿਭਾਇਆ, ਥੋੜਾ ਨਿਭਾਇਆ, ਬਹੁਤਾ ਨਿਭਾਇਆ, ਪਰ ਨਿਬੇੜ ਦਿੱਤਾ। Punjab ਦੇ ਰਾਜਨੀਤਿਕ ਮੰਚ ਤੇ ਪਰਦਾ ਚੜ੍ਹਿਆ, ਐਂਟਰੀ ਕਿਸੇ ਹੋਰ ਦੀ ਹੋ ਗਈ, ਪਰ ਕੈਮਰਾ ਸਿਰਫ ਉਸ ਤੇ ਫੋਕਸ ਹੋਇਆ ਜਿਹੜਾ ਚੋਣ ਲੜੇ ਹੀ ਨਹੀਂ। ਪਰ ਕਹਾਣੀ ਦਾ ਕਲਾਈਮੈਕਸ, ਉਸ ਨੇ ਸਾਰਾ ਕੁਝ ਹੀ ਮੋੜ ਦਿੱਤਾ। Taran Taaran ਦੀ ਇਹ ਚੋਣ ਸਿਰਫ ਇੱਕ ਵੋਟ ਦੀ ਲੜਾਈ ਕਦੇ ਵੀ ਨਹੀਂ ਸੀ। ਇਹ ਉਹ ਮੰਜ਼ਰ ਸੀ ਜਿੱਥੇ ਹਾਰਨ ਵਾਲਾ ਵੀ ਹੀਰੋ ਬਣ ਜਾਂਦਾ ਤੇ ਜਿੱਤਣ ਵਾਲੇ ਤੋਂ ਵੱਧ ਹਾਰਨ ਵਾਲੇ ਦੀ ਗੂੰਜ ਹੈ। ਸਤਿ ਸ਼੍ਰੀ ਅਕਾਲ। ਸਿਆਸਤ ਦੇ ਸਾਰੇ ਰੇਡਰਾਂ ਨੇ Taran Taaran ਦੇ ਵਿੱਚ ਆਪਣਾ ਨਾਮ ਕਰਨ ਦੀ ਕੋਸ਼ਿਸ਼ ਕੀਤੀ, ਕਬੱਡੀ ਪਾਈ। ਜਿੱਤ ਕਿਸੇ ਦੀ ਵੀ ਹੋ ਜਾਵੇ, ਪਰ ਕਹਾਣੀ ਕੌਣ ਲੈ ਗਿਆ Taran Taaran ਦੀ, ਔਰ ਇਹ ਤੁਹਾਨੂੰ ਪਤਾ, ਪਰ ਉਸ ਨੇ ਸਾਬਤ ਤੱਕ ਕਰ ਦਿੱਤਾ ਕਿ Punjab ਦੀ ਸਿਆਸਤ ਵੋਟ ਨਾਲੋਂ ਵੱਧ ਜ਼ਰੂਰੀ ਹੁੰਦੀ ਹੈ, ਉਹ ਨਜ਼ਰੀਆ ਹੁੰਦਾ। ਇਹ ਚੋਣ ਆਪ ਦੀ ਸੀ, ਕਾਂਗਰਸ ਦੀ ਸੀ ਜਾਂ ਫਿਰ ਕਿਸੇ ਲੜਾਈ ਮਾਰ ਕਟਾਈ ਵਾਲੇ ਧਿਰਾਂ ਦੀ ਸੀ? ਤੁਸੀਂ ਵੇਖ ਰਹੇ ਹੋ Punjab ਨਾਵਾਂ ਨੂੰ ਸਰਕਾਰ ਵੱਲੋਂ ਬੰਦ ਕੀਤੇ ਜਾਣ ਤੋਂ ਬਾਅਦ ਨਵੇਂ ਸ਼ੁਰੂ ਹੋਏ ਮੰਚ Samvad ਅੱਠਾਸੀ। ਜਬ ਤੱਕ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਹੁਣ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਔਰ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਅੱਜ ਇੰਨਾ ਕੁ ਤਾਂ ਦੱਸਾਂਗੇ ਕਿ ਸੁਖਬੀਰ ਬਾਦਲ ਚੋਣ ਲੜ ਕੇ ਤੇ ਚੋਣ ਨਾ ਲੜ ਕੇ ਸਿਆਸੀ ਮੈਦਾਨ ਦੇ ਵਿੱਚ ਦੁਬਾਰੇ ਵੱਡਾ ਰੇਡਰ ਕਿਵੇਂ ਸਾਬਤ ਹੋ ਗਿਆ, ਪਰ ਇਹਦੀ ਜਿੱਤ ਕਿੱਥੇ ਖੜਦੀ ਹੈ, ਕੋਈ ਸਬਕ ਲੈ ਕੇ ਆਈ ਹੈ? ਚਲੋ ਸ਼ੁਰੂ ਕਰਦੇ ਹਾਂ Taran Taaran ਦੀ ਅਸਲ ਕਹਾਣੀ ਦੇ ਨਾਲ। ਉਹ ਕਹਾਣੀ ਜਿਹੜੀ ਟੀਵੀ ਤੇ ਤਾਂ ਕਦੇ ਕਹੀ ਨਹੀਂ ਗਈ, ਕਿਉਂਕਿ ਉਹ ਟੈਲੀਵਿਜ਼ਨ ਸਰਕਾਰ ਵੱਲੋਂ ਦਿੱਤੇ ਜਾਂਦੇ ਦਮੜਿਆਂ ਦੇ ਉਹਦੇ ਓਨਾ ਹੀ ਬੋਲਦੇ ਨੇ ਜਿੰਨਾ ਕਿਹਾ ਜਾਂਦਾ। ਇਹ ਚੋਣ ਕੀ ਆਮ ਲੋਕਾਂ ਦੀ ਲਹਿਰ ਸੀ? ਨਾ। ਕੀ ਇਹ ਕਿਸੇ ਪਾਰਟੀ ਦਾ ਤਾਕਤ ਪ੍ਰਦਰਸ਼ਨ ਸੀ? ਨਾ। ਫਿਰ ਕੀ ਇਹ ਕਿਸੇ ਗਰੁੱਪ ਦੀ ਲੜਾਈ ਸੀ? ਕਿਸੇ ਟੱਬਰਾਂ ਦੀ ਜਦੋਜਹਿਦ ਸੀ? ਦੋ ਜਥਿਆਂ ਦੇ ਵਿੱਚ ਭੇੜ ਸੀ? ਕਿੰਨੇ ਸਵਾਲ ਨੇ। ਆਪ ਨੇ ਸੰਧੂ ਨੂੰ ਕੀ ਇਸ ਕਰਕੇ ਚੁਣਿਆ ਸੀ ਕਿਉਂਕਿ ਸੰਧੂ ਬਾਈ ਵਿੱਚ ਵੀ ਜਿੱਤ ਗਿਆ ਸੀ ਜਦੋਂ ਆਪ ਦਾ ਤੂਫਾਨ Punjab ਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ, ਜਾਂ ਉਹਨੂੰ ਇਸ ਲਈ ਲਿਆ ਗਿਆ ਸੀ ਕਿ ਆਪ ਨੂੰ ਪਤਾ ਸੀ ਕਿ ਇਹਨੇ ਸਾਡੀ ਬੱਲੇ ਬੱਲੇ ਕਰਵਾ ਦੇਣੀ ਹੈ?
ਸੁਖਬੀਰ ਬਾਦਲ ਨੇ ਬੀਬੀ ਰੰਧਾਵਾ, ਜੋ ਐਗਜ਼ੈਕਟਲੀ ਸੰਧੂ ਦੇ ਭੇੜ ਵਾਲਾ ਤੇ ਵਿਰੋਧੀ ਧਿਰ ਸੀ, ਉਹਨੂੰ ਟਿਕਟ ਦੇਤੀ। ਹੁਣ ਇਹ ਪੋਲੀਟੀਕਲ ਲੜਾਈ ਰਹਿ ਗਈ ਜਾਂ ਲੋਕਲ ਗਰੁੱਪਾਂ ਦੀ ਲੜਾਈ ਰਹਿ ਗਈ, ਆਪਣੇ ਆਪਣੇ ਪੱਖ ਦੀ ਲੜਾਈ ਰਹਿ ਗਈ, ਮੁਹੱਲਿਆਂ ਦੀ ਲੜਾਈ ਰਹਿ ਗਈ? ਮਤਲਬ ਗੱਲ ਤਾਂ ਉਹ ਵੀ ਪੂਰੀ ਕਰ ਗਿਆ। ਮੁੱਦਾ ਬਹੁਤ ਸਧਾਰਨ ਸੀ, ਮੁੱਦਾ ਕੋਈ ਹੈ ਹੀ ਨਹੀਂ ਸੀ। ਕੋਈ ਗੱਲ ਲੱਗੀ ਤੁਹਾਨੂੰ? ਚਲੋ ਤੁਸੀਂ ਅੱਗੇ ਜਾ ਕੇ ਸਮਝੋਗੇ। ਵੋਟਾਂ ਤਾਂ ਸੱਠ ਪਰਸੈਂਟ ਪਈਆਂ ਨੇ ਯਾਰ, ਪਹਿਲਾਂ ਕਿੰਨੀਆਂ ਸੀ? ਛਿਆਹਠ ਪਰਸੈਂਟ ਸੀ। ਜੇ ਤੁਸੀਂ Taran Taaran ਦੇ ਲੋਕਾਂ ਤੋਂ ਪੁੱਛੋ ਤਾਂ ਉਹ ਕਹਿੰਦੇ ਨੇ ਭਰਾਵਾ ਪਹਿਲਾਂ ਚੋਣਾਂ ਬੁਖਾਰ ਵਾਂਗੂ ਚੜ੍ਹਦੀਆਂ ਸੀ, ਹੁਣ ਤਾਂ ਮਨ ਹੀ ਨਹੀਂ ਕਰਦਾ। ਵੱਡੀ ਉਮਰ ਦੇ ਲੋਕ ਜਾਂ ਸਿਆਣੇ ਲੋਕ ਦਿਲ ਨੂੰ ਢਾਰਸ ਦੇ ਕੇ ਘਰੇ ਹੀ ਬੈਠੇ ਰਹੇ। ਪਰ ਇਹ ਉਹਨਾਂ ਦਾ ਘਰ ਬੈਠਣਾ ਕੋਈ ਛੋਟੀ ਗੱਲ ਨਹੀਂ ਹੈ, ਇਹ Punjab ਦੇ ਲਈ ਵੱਡੀ ਵਾਰਨਿੰਗ ਹੈ, ਕਿਉਂਕਿ Punjab ਸਿਆਸਤ ਤੋਂ ਉਦਾਸ ਹੋ ਚੁੱਕਿਆ, ਇਹ ਉਹਦਾ ਸਰਟੀਫਿਕੇਟ ਹੈ। ਔਰ ਰਾਜਾ ਵੜਿੰਗ ਨੇ ਦੋ ਬਿਆਨ ਦਿੱਤੇ, ਇੱਕ ਅਚਾਨਕ, ਇੱਕ ਜਾਣਬੁੱਝ ਕੇ, ਜਾਂ ਦੋਵੇਂ ਅਚਾਨਕ ਦੋਵੇਂ ਜਾਣਬੁੱਝ ਕੇ। ਇਹ ਤਾਂ ਰਾਜਾ ਵੜਿੰਗ ਜਾਣਦਾ, ਜਿਹੜਾ ਉਹ ਬਿਆਨ ਦੇਣ ਤੋਂ ਬਾਅਦ ਰਤਨਦੀਪ ਸਿੰਘ ਧਾਲੀਵਾਲ ਨਾਲ ਬੜਾ ਹੌਲਾ ਹੌਲਾ ਜਿਹਾ ਹੋ ਕੇ ਬੋਲ ਰਿਹਾ ਸੀ ਪੋਡਕਾਸਟ ਵਿੱਚ, ਪਰ ਉਹ ਬਿਆਨ ਕੁੱਤੇ ਕੁੱਤੇ ਵਾਲਾ ਬਿਆਨ ਹੈ ਨਾ, ਮੈਂ ਬੋਲੂੰਗਾ ਨਹੀਂ। ਤੇ ਦੂਜਾ ਇੱਕ ਤਾਂ ਸੀ ਨਾ ਵੀ ਪਿੰਡ ਬੁਰਜ ਦੇ ਵਿੱਚ ਖੜ ਕੇ ਗਿਆ ਸੀ ਉਹਨੇ ਕਿ ਕੁੱਤਿਆਂ ਦਾ ਵੀ ਆਪਣਾ ਜ਼ੋਰ ਹੁੰਦਾ ਤੇ ਇਹ ਉਮੀਦਵਾਰ ਤਾਂ ਤੁਹਾਡਾ ਇਸੇ ਪਿੰਡ ਦਾ, ਮਤਲਬ ਕਿ ਉਹਨੇ ਆਪਣੇ ਹੀ ਉਮੀਦਵਾਰ ਨੂੰ ਕਿੱਥੇ ਸਿੱਟਤਾ ਲਿਜਾ ਕੇ, ਕੁੱਤਿਆਂ ਦੇ ਬਰਾਬਰ। ਫਿਰ ਆਪਣੀ ਪਾਰਟੀ ਦੇ ਝੰਡਾ ਬਰਦਾਰਾਂ ਨੂੰ ਜੋ ਇਤਿਹਾਸ ਲਿਖ ਕੇ ਗਏ ਨੇ Punjab ਦਾ ਕਾਲਾ ਤੇ ਕਾਂਗਰਸ ਦਾ ਸੁਨਹਿਰੀ, ਉਹਨਾਂ ਨੂੰ ਵੀ ਮਾੜਾ ਦਿਖਾਉਣ ਲੱਗ ਗਿਆ। ਮੈਂ ਬੂਟਾ ਸਿੰਘ ਦੀ ਗੱਲ ਕਰ ਰਿਹਾ, ਗਿਆਨੀ ਜ਼ੈਲ ਸਿੰਘ ਦੀ ਗੱਲ ਕਰ ਰਿਹਾ। ਇਹ ਉਸ ਵੇਲੇ ਦੇ ਲੀਡਰ ਨੇ ਜਦੋਂ Punjab ਨੇ ਸਾਕਾ ਨੀਲਾ ਤਾਰਾ ਦਾ ਸੰਤਾਪ ਭੋਗਿਆ। ਹੁਣ ਇਹ ਰਾਜਾ ਵੜਿੰਗ ਦੱਸੂਗਾ ਵੀ ਉਹ ਕੀ ਬੋਲ ਗਿਆ, ਪਰ ਇੱਕ ਗੱਲ ਤਾਂ ਪੱਕੀ ਹੈ ਕਿ ਜਿਹੜਾ ਮੋਮੈਂਟਮ ਉਹਨੇ ਬਾਈਪੋਲ ਦੇ ਵਿੱਚ ਖੜਾ ਕੀਤਾ ਸੀ ਕਾਂਗਰਸ ਦਾ, ਉਹ ਆਪ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰ ਕੇ ਥੱਲੇ ਸਿੱਟਤਾ। ਜਿਵੇਂ ਉਹਨੇ ਆਪਣੀ ਜੀਭ ਵੱਢੀ, ਉਵੇਂ ਕਾਂਗਰਸ ਦਾ ਮੁਸਤਕਬਲ ਵੱਢਿਆ। ਹੁਣ ਦੂਜਾ ਵਾਰਿਸ Punjab ਦਾ ਕਹਿ ਰਿਹਾ ਕਿ ਮੈਨੂੰ ਤੇ ਲਵਾਰਿਸ ਕਰ ਦਿੱਤਾ।
ਉਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੰਮ੍ਰਿਤਪਾਲ ਦੇ ਬਾਪੂ ਜੀ ਇਹ ਕਹਿੰਦੇ ਸੀ ਕਿ ਸਾਡਾ ਸਾਂਝ ਬੜੀ ਤਕੜੀ ਪੈ ਗਈ, ਪਰ ਜਦੋਂ ਚੋਣ ਆਈ, ਮੁੜ ਸੁਰਜੀਤ ਆਇਆ, ਅਕਾਲੀ ਦਲ ਅੰਮ੍ਰਿਤਸਰ ਆਇਆ, ਉਹਨਾਂ ਨੇ ਕਿਸੇ ਨੂੰ ਰੈਕੋਗਨਾਈਜ਼ ਨਹੀਂ ਕੀਤਾ। ਉਹ ਤਾਂ ਕਹਿੰਦੇ ਅਸੀਂ ਵੀ ਵਾਰਸ ਆ ਜੀ, ਬਾਕੀ ਅਸੀਂ ਕਿਸੇ ਨੂੰ ਕੁਝ ਨਹੀਂ ਸਮਝਦੇ। ਫਿਰ ਇਹਦਾ ਮਤਲਬ ਕੀ ਹੋਇਆ? ਜਿਹੜੇ ਲੋਕ ਵਰਕਰਾਂ ਨੂੰ ਹੱਥ ਨਹੀਂ ਪਾਉਂਦੇ, ਤੁਹਾਨੂੰ ਹਮਾਇਤ ਦੇਣ ਵਾ ਆਏ ਜਿਹੜੇ ਲੋਕ ਨੇ ਉਹਨਾਂ ਦਾ ਤੁਸੀਂ ਸਵਾਗਤ ਨਹੀਂ ਕਰਦੇ, ਉਹ ਸਿਆਸਤ ਵਿੱਚ ਕਿਵੇਂ ਖੜੇ ਰਹਿ ਸਕਦੇ ਨੇ? ਉਹਨਾਂ ਦਾ ਫਿਰ ਲਵਾਰਸ ਬਣਨਾ ਤੈਅ ਹੋ ਜਾਂਦਾ। ਇਆਲੀ ਤੇ ਝੂੰਦਾਂ ਨੇ ਪੂਰਾ ਜ਼ੋਰ ਲਾਇਆ, ਪਰ ਗਿਆਨੀ ਹਰਪ੍ਰੀਤ ਤੇ ਸੁਰਜੀਤ ਰੱਖੜਾ ਜਾਂ ਹੋਰ ਉਹ ਕਹਿੰਦੇ ਰਹੇ ਜੀ ਦੇਖੋ ਕਤਲ ਕਰਨਾ ਮਾੜੀ ਗੱਲ ਹੈ, ਥਾਣੇ ਵਿੱਚ ਗੁਰੂ ਗ੍ਰੰਥ ਸਾਹਿਬ ਲਿਜਾਣਾ ਮਾੜੀ ਗੱਲ ਹੈ, ਗੁਰਦੁਆਰੇ ਦਾ ਫਰਨੀਚਰ ਤੋੜਨਾ ਮਾੜੀ ਗੱਲ ਹੈ, ਪਰ ਅੰਮ੍ਰਿਤਪਾਲ ਵਧੀਆ ਬੰਦਾ, ਉਮੀਦਵਾਰ ਵੀ ਇਹਨਾਂ ਦਾ ਵਧੀਆ ਬੰਦਾ। ਮਤਲਬ ਕਿ ਪਹਿਲਾਂ ਮਾੜਾ ਬੋਲ ਦੋ, ਫਿਰ ਉਹਨੂੰ ਕਹਿੰਦੇ ਵੀ ਨਹੀਂ ਮੈਂ ਖੜਾ ਤਾਂ ਨਾਲ ਹੀ ਆ। ਇਹ ਤਾਂ ਉਹ ਗੱਲ ਹੋ ਗਈ ਸ਼ੋਲੇ ਵਾਲੀ, ਅਮਿਤਾਭ ਬੱਚਨ ਜਦੋਂ ਧਰਮਿੰਦਰ ਦਾ ਰਿਸ਼ਤਾ ਲੈ ਕੇ ਜਾਂਦਾ, ਕਹਿੰਦਾ ਮੌਸੀ ਮੁੰਡੇ 'ਚ ਤਾਂ ਕੋਈ ਐਬ ਨਹੀਂ, ਕਦੇ ਕਦੇ ਦਾਰੂ ਪੀ ਲੈਂਦਾ, ਦਾਰੂ ਪੀ ਲੈਂਦਾ ਫਿਰ ਕੋਠੇ ਤੇ ਵੀ ਚਲਾ ਜਾਂਦਾ, ਕੋਠੇ ਤੇ ਚਲਾ ਜਾਂਦਾ ਫਿਰ ਜੂਆ ਵੀ ਖੇਡ ਲੈਂਦਾ, ਮੁੰਡਾ ਬਹੁਤ ਮਾੜਾ, ਜੇ ਵਿਆਹ ਹੋ ਗਿਆ ਸਭ ਕੁਝ ਛੱਡ ਦੂਗਾ। ਸੋ ਉਹ ਕੰਮ ਗਿਆਨੀ ਹਰਪ੍ਰੀਤ ਹੋਰਾਂ ਨੇ ਵਾਰਿਸ Punjab ਵਾਲਿਆਂ ਨਾਲ ਕੀਤਾ। ਨਾ ਰੈਲੀ, ਨਾ ਬਾਈਟ, ਨਾ ਵੱਡੀ ਹਾਜ਼ਰੀ। ਲੇਕਿਨ ਸੁਖਬੀਰ ਬਾਦਲ ਦੇ ਲਈ ਇਹ ਸਾਇਲੈਂਟ ਅਲਾਰਮ ਹੈ, ਕਿਉਂਕਿ ਪੰਥਕ ਕਾਰਡ ਹੁਣ ਇਕੱਲਾ ਨਹੀਂ ਚੱਲੇਗਾ। ਇਹ ਗੱਲ ਕਲੀਅਰ ਹੋ ਗਈ। Punjab ਦੇ ਵਿੱਚ ਮਿਕਸ ਸੋਸ਼ਲ ਫਾਰਮੂਲਾ ਹੀ ਚੱਲੇਗਾ। ਇਹ ਤਾਂ ਹੁਣ ਖਾਲਿਸਤਾਨੀ ਵੀ ਲਾਗੇ ਬੋਲਣ। Taran Taaran ਦੇ ਵਿੱਚ ਮਤਲਬ ਚਾਹੇ ਜੋ ਮਰਜ਼ੀ ਦੁੱਖ ਨੇ, ਪਰ ਸਭ ਤੋਂ ਵੱਡਾ ਦੁੱਖ ਤਾਂ ਉੱਥੇ ਨਸ਼ਿਆਂ ਦਾ ਸੰਤਾਪ ਹੈ, ਪਰ ਕਿਸੇ ਪਾਰਟੀ ਨੇ ਨਹੀਂ ਚੱਕਿਆ। ਅੰਮ੍ਰਿਤਪਾਲ ਦਾ ਤਾਂ ਨਾਅਰਾ ਹੀ ਸੀਗਾ ਦੋ ਚੀਜ਼ਾਂ, ਨਸ਼ਿਆਂ ਦੇ ਖਿਲਾਫ ਲੜਾਈ, ਸਿੱਖ ਪ੍ਰਚਾਰ। ਪਰ ਕੀ ਉਸ ਦੇ ਉਮੀਦਵਾਰ ਨੇ ਇਹ ਦੋਨਾਂ ਵਿੱਚੋਂ ਕਿਸੇ ਨੂੰ ਉਟਿਆ? ਪੂਰੇ ਚੋਣ ਪ੍ਰਚਾਰ ਦੇ ਵਿੱਚ ਕਿਸੇ ਨੇ ਨਹੀਂ ਉਟਿਆ। ਆਪ ਦਾ ਉਮੀਦਵਾਰ ਸੰਧੂ, ਉਹਨੇ ਵੀ ਨਹੀਂ ਪੰਗਾ ਲਿਆ। ਪਰ ਅਜੀਬ ਗੱਲ ਸਭ ਤੋਂ ਵੱਡੀ ਹੈ ਕਿ ਨਾ ਕਾਂਗਰਸ ਨੇ ਨਾ ਬੀਜੇਪੀ ਨੇ, ਕਿਸੇ ਨੇ ਵੀ ਮੁੱਦੇ ਨੂੰ ਛੇੜਿਆ ਹੀ ਨਹੀਂ। ਹੁਣ ਅਕਾਲੀ ਦਲ ਦਾ ਸਮਝ ਆਉਂਦਾ ਜੇ ਛੇੜਦੇ ਤਾਂ ਬਿਕਰਮ ਮਜੀਠੀਆ ਤੇ ਗੱਲ ਜਾਂਦੀ, ਪਰ ਜਨਤਾ ਤਾਂ ਸੋਚ ਰਹੀ ਹੈ ਨਾ ਕਿ ਇਹਨਾਂ ਨੂੰ ਡਰ ਹੈ ਜਾਂ ਇਹਨਾਂ ਨੂੰ ਉਸ ਚੀਜ਼ ਦਾ ਲਾਭ ਹੈ। ਦੋ ਸਵਾਲ ਨੇ, ਦੋਵਾਂ ਚੋਂ ਇੱਕ ਤਾਂ ਉੱਤਰ ਖੜੂਗਾ ਆ ਕੇ। ਆਪ ਨੇ ਮੈਦਾਨ ਜਿੱਤ ਤਾਂ ਲਿਆ, ਬਹੁਤ ਵਧੀਆ ਗੱਲ ਹੈ, ਬਹੁਤ ਮੁਬਾਰਕਾਂ ਸਾਡੇ ਵੱਲੋਂ, ਪਰ ਕੀ ਇਹ ਜਿੱਤ ਉਸੇ ਤਰ੍ਹਾਂ ਦੀ ਨਹੀਂ ਹੈ?
ਉਸ ਤਰ੍ਹਾਂ ਦੀ ਜਿੱਤ ਹੈਗੀ ਆ ਇਹ, ਜਿਸ ਤਰ੍ਹਾਂ ਦਾ ਉਹ ਟੈਲੀਵਿਜ਼ਨ ਤੇ ਦਿਖਾ ਰਹੇ ਨੇ ਕਿ ਜੀ ਲੋਕਾਂ ਨੇ ਸਾਨੂੰ ਦੋ ਹਜ਼ਾਰ ਸਤਾਈ ਦਾ ਮੈਂਡੇਟ ਦਿੱਤਾ? ਉਹ ਭਰਾਵੋ, ਐਡੀ ਵੱਡੀ ਗੱਲ ਨਹੀਂ ਹੈਗੀ। Punjab ਦੀ ਅਸਲ ਤਸਵੀਰ ਦਾ ਇਸ ਚੋਣ ਨਾਲ ਤਾਂ ਕੋਈ ਲੈਣ ਦੇਣ ਹੀ ਨਹੀਂ। ਸੁਖਬੀਰ ਬਾਦਲ ਦੀ ਗੱਲ ਕਰ ਲਓ, ਉਹ ਜਿੱਤਿਆ ਵੀ ਨਹੀਂ, ਉਹ ਲੜਿਆ ਵੀ ਨਹੀਂ, ਤੇ ਪੂਰਾ ਨੈਰੇਟਿਵ ਉਹਦੇ ਹੱਥ ਵਿੱਚ ਚਲਾ ਗਿਆ। ਉਹ ਵਾਪਸ ਮੈਦਾਨ ਦੇ ਵਿੱਚ ਆ ਕੇ ਖੜਾ ਹੋ ਗਿਆ, ਉਹਦਾ ਕੈਡਰ ਜਾਗਣ ਲੱਗ ਗਿਆ, ਉਹਦਾ ਕਨਫੀਡੈਂਸ ਖੜਾ ਹੋਣ ਲੱਗ ਗਿਆ, ਉਹ ਸ਼ਾਇਦ ਅਬਵ ਦਾ ਐਵਰੇਜ ਉੱਪਰ ਜਾਣ ਲੱਗ ਗਿਆ। ਪਰ ਉਹਨੂੰ ਇਹ ਦੂਜੇ ਨੰਬਰ ਦੀ ਜਗ੍ਹਾ ਵੱਡੀ ਜਿੱਤ ਆ, ਪਰ ਨਾਲ ਇੱਕ ਵੱਡੀ ਵਾਰਨਿੰਗ ਵੀ ਆ। ਵਾਰਨਿੰਗ ਇਹ ਆ ਕਿ ਜਿਹੜੇ ਬੰਦੇ ਨੂੰ ਤੁਸੀਂ ਟਿਕਟ ਦੇਣੀ ਆ, ਉਹ ਮੈਡਮ ਰੰਧਾਵਾ ਵਰਗਾ ਹੋਣਾ ਚਾਹੀਦਾ, ਚੋਣ ਜਿੱਤਣ ਵਾਲਾ। ਉਹ ਠੀਕ ਆ ਕਿ ਹੁਣ ਪੂਰੇ ਇੱਕ ਸੌ ਸਤਾਰਾਂ ਸੀਟਾਂ ਦੀ ਪੁਲਿਸ, ਲੀਡਰ ਸਾਰੇ ਆਮ ਆਦਮੀ ਪਾਰਟੀ ਨੇ ਉੱਥੇ ਵਾੜ ਤੇ, ਸਰਕਾਰ ਨੇ ਸੀਟ ਕੱਢਣੀ ਸੀ, ਕੱਢ ਲਈ। ਮੁੱਖ ਮੰਤਰੀ ਦੀ ਜ਼ਿੱਦ ਹੋਵੇ ਤਾਂ ਇੱਕ ਸੀਟ ਤਾਂ ਬੜੇ ਆਰਾਮ ਨਾਲ ਨਿਕਲ ਜਾਂਦੀ ਹੈ। ਪਰ ਪੂਰੇ Punjab ਨੂੰ ਇੱਕ ਚੀਜ਼ ਬਹੁਤ ਇੰਪੋਰਟੈਂਟ ਦੇ ਗਏ। ਸੰਧੂ ਪਹਿਲਾਂ ਵੀ ਤਿੰਨ ਵਾਰ ਜਿੱਤਿਆ, ਪਰ ਇਸ ਵਾਰ ਸਰਕਾਰ ਨੇ ਜਿਤਾਇਆ। ਮੈਡਮ ਰੰਧਾਵਾ ਜਿੱਦੀ ਜਿੱਦੀ ਹਾਰ ਗਈ, ਪਰ ਇੱਕ ਗੱਲ ਪੂਰੇ Punjab ਨੂੰ ਦੱਸ ਗਈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਪੁਰਾਣੇ ਚੋਣਾਂ ਚਿਹਰਿਆਂ ਦੇ ਨਾਲ ਨਹੀਂ ਲੜੀਆਂ ਜਾਣੀਆਂ। ਦੋ ਹਜ਼ਾਰ ਸਤਾਈ ਦੇ ਵਿੱਚ Badal ਨਹੀਂ ਲੱਭੇਗਾ ਜੇ Punjab ਨੇ ਬਦਲ ਨਾ ਲੱਭਿਆ। ਨਵੀਂ ਸਿਆਸਤ, ਨਵੇਂ ਚਿਹਰੇ, ਨਵੇਂ ਗਰੁੱਪ, ਨਵੇਂ ਫਾਰਮੂਲੇ ਚਾਹੀਦੇ ਨੇ। ਕਾਂਗਰਸ ਨੇ ਭਾਵੇਂ ਪਿਛਲੀਆਂ ਬਾਈਪੋਲ ਜਿੱਤੀਆਂ, ਪਰ ਇਸ ਵਾਰ ਉਹਦਾ ਤਾਂ ਜੀਪੀਐਸ ਹੀ ਆਫਲਾਈਨ ਦਿਖ ਰਿਹਾ ਸੀ, ਉਹਦੀ ਲੋਕੇਸ਼ਨ ਹੀ ਨਹੀਂ ਦਿਖ ਰਹੀ ਸੀ Taran Taaran ਦੇ ਵਿੱਚ। ਨਾ ਕੋਈ ਨੈਰੇਟਿਵ, ਨਾ ਕੋਈ ਸਟ੍ਰੈਟਜੀ, ਨਾ ਕੋਈ ਲੀਡਰਸ਼ਿਪ। ਸਿੱਧੀ ਗੱਲ, Punjab ਦੇ ਵਿੱਚ ਕਾਂਗਰਸ ਦਾ ਜਿਹੜਾ ਘੜਾ ਸੀ ਉਹ ਸਿੰਮਣ ਲੱਗ ਗਿਆ ਤੇ ਮੁਟਿਆਰ ਉਹਨੂੰ ਆਪਣੇ ਕਲਾਵੇ ਦੇ ਵਿੱਚ ਹਿੱਕ ਤੇ ਰੱਖ ਨਹੀਂ ਸਕੀ। ਮੈਨੂੰ ਲੱਗਦਾ ਰੁੜ ਗਿਆ। ਤੇ ਬੀਜੇਪੀ ਉਹ ਤਾਂ ਵਿਚਾਰੇ ਮਾਝੇ ਵਿੱਚ ਆਪਣਾ ਬੂਥ ਲੱਭਣ ਲਈ ਗੂਗਲ ਮੈਪ ਦੀ ਲੋੜ ਪੈ ਰਹੀ ਸੀ ਤੇ ਉਦੋਂ ਬਾਅਦ ਵੀ ਨਹੀਂ ਲੱਭ ਰਹੇ ਸਨ। ਕੋਈ ਜ਼ਮੀਨ ਨਹੀਂ, ਕੋਈ ਵਰਕਰ ਨਹੀਂ, ਕੋਈ ਨੈਰੇਟਿਵ ਨਹੀਂ। ਇੱਕ ਬੰਦਾ ਚੱਕਿਆ, ਉਹਨੂੰ ਟਿਕਟ ਦੇਤੀ, ਉਹ ਡੁੱਬੀ ਹੋਈ ਕਿਸ਼ਤੀ ਆ, ਉਹਦੇ ਵਿੱਚ ਬੰਦਾ ਬਿਠਾਤਾ। ਉਹ ਕਿਸ਼ਤੀ ਪਾਣੀ ਵਿੱਚ ਖੜੀ ਆ, ਉਹਦੇ ਚੱਪੂ ਵੀ ਲੱਗੇ ਨੇ, ਉਹਦੇ ਉੱਤੇ ਬੀਜੇਪੀ ਦੇ ਉਮੀਦਵਾਰ ਵੀ ਬੈਠੇ ਨੇ, ਪਰ ਉਹ ਕਿਸ਼ਤੀ ਦੇ ਥੱਲੇ ਵੀ ਦੇਖ ਲਓ ਕਿ ਪਾਣੀ ਦੇ ਥੱਲੇ ਵੀ ਬੰਜ ਹੀ ਲੱਗੇ ਨੇ ਪਤਾਲ ਤੱਕ, ਉਹ ਕਿਸ਼ਤੀ ਤੈਰ ਨਹੀਂ ਸਕਦੀ। ਦਿਖਣ ਨੂੰ ਕਿਸ਼ਤੀ ਹੈ। Taran Taaran ਨੇ ਇੱਕ ਗੱਲ ਬੜੀ ਸਾਫ਼ ਕਰ ਦਿੱਤੀ ਹੈ, Punjab ਨੂੰ ਨਾ ਤਾਂ ਪੁਰਾਣੀ ਆਪ ਚਾਹੀਦੀ ਹੈ, ਨਾ ਪੁਰਾਣੀ ਕਾਂਗਰਸ ਚਾਹੀਦੀ ਹੈ, ਨਾ ਪੁਰਾਣਾ ਅਕਾਲੀ ਦਲ ਚਾਹੀਦਾ ਤੇ ਨਾ ਹੀ ਬੇਹੋਸ਼ ਹੋਇਆ BJP. Punjab is now searching for a new leadership, new faces, new courage. ਦੋ ਹਜ਼ਾਰ ਸਤਾਈ ਦੀ ਚੋਣ ਇਹਨਾਂ ਪਾਰਟੀਆਂ ਵਿੱਚ ਨਹੀਂ ਲੜੀ ਜਾ ਸਕਦੀ।
ਲੋਕਾਂ ਤੇ ਸਿਸਟਮ ਦੀ ਲੜਾਈ ਹੋਣ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਕਿਹੜੀ ਪਾਰਟੀ ਐਡੀ ਹਿੰਮਤ ਦਿਖਾਏਗੀ ਜੋ ਲੋਕਾਂ ਦੇ ਨਾਲ ਧਿਰ ਬਣ ਕੇ ਖੜੇਗੀ? ਕਿਉਂਕਿ Punjab ਦਾ ਜਵਾਬ ਦੋ ਹਜ਼ਾਰ ਸਤਾਈ ਵਿੱਚ ਨਵਾਂ ਆਵੇਗਾ। ਆਵਾਜ਼ ਦੀ ਤਾਕਤ ਤੇ ਸਿਆਸਤ ਦੀ ਗਹਿਰਾਈ ਦੇ ਨਾਲ ਜਵਾਬ ਇਹਨਾਂ ਪਾਰਟੀਆਂ ਦੇ ਮੂੰਹ ਤੇ ਵੱਜੇਗਾ। ਮੈਂ ਸੀ ਤੁਹਾਡੇ ਨਾਲ ਗੁਰਮਿੰਦਰ ਸਿੰਘ Samvad ਤੇ ਤੁਸੀਂ ਪੂਰਾ ਪ੍ਰੋਗਰਾਮ ਦੇਖਿਆ, ਤੁਹਾਡਾ ਬਹੁਤ ਧੰਨਵਾਦ। ਅਗਲੀ ਵਾਰੀ ਹੋਰ ਵੀ ਡੂੰਘੇ, ਤਿੱਖੇ ਤੇ ਸਿਆਸੀ ਸਿੱਧੇ ਸਵਾਲ ਲੈ ਕੇ ਛੇਤੀ ਹਾਜ਼ਰ ਹੋਵਾਂਗਾ। ਉਦੋਂ ਤੱਕ ਚਾਹ ਤਿੱਖੀ ਪੱਤੀ ਨਾਲ ਤੇ ਕੌਫੀ ਬਲੈਕ ਪੀਂਦੇ ਰਹੋ, ਕਿਉਂਕਿ Punjab ਨੂੰ ਇਸ ਵੇਲੇ ਹੋਸ਼ ਵਿੱਚ ਆਉਣ ਦੀ ਤੇ ਹੋਸ਼ ਵਿੱਚ ਲਿਆਉਣ ਦੀ ਬਹੁਤ ਜ਼ਰੂਰ ਹੈ ਜ਼ਰੂਰਤ ਹੈ। ਤੇ ਤੁਹਾਡੇ ਪੋਲੀਟੀਕਲ ਮੋਬਾਈਲ ਦੇ ਉੱਪਰ ਜਿਹੜੇ ਗੰਦੇ ਸਿਗਨਲ ਆ ਰਹੇ ਨੇ, ਹੈਕਰਸ ਆ ਰਹੇ ਨੇ, ਉਹਨਾਂ ਤੋਂ ਆਪਣੇ Punjab ਦੀ ਪੋਲੀਟੀਕਲ ਮੋਬਾਈਲ ਨੂੰ ਬਚਾ ਕੇ ਰੱਖਣਾ। ਧੰਨਵਾਦ।